ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਆਖਿਰ ਕਿੱਥੇ ਗਾਇਬ ਹੋ ਗਏ ਆਂਗਣਵਾੜੀ ਵਰਕਰਾਂ ਨੂੰ ਮਿਲਣ ਵਾਲੇ ਸਰਕਾਰੀ ਮੋਬਾਈਲ? ਗੁਆਂਢੀ ਸੂਬੇ ਵਿੱਚ 2018 ਦੇ ਕੇਂਦਰੀ ਯੋਜਨਾ ਤਹਿਤ ਮਿਲ ਰਹੇ ਮੋਬਾਈਲ ਫੋਨ। ਡਿਪਟੀ ਡਾਇਰੈਕਟਰ ਨੇ ਕਿਹਾ ਸੀ ਮੋਬਾਈਲ ਵੰਡਣ ਦੀ ਪ੍ਰਕਿਰਿਆ ਅੰਤਿਮ ਪੜਾਅ 'ਚ। Deputy chief reporter Punjabi Jagran Jalandhar. Mobile ਕੰਪਨੀਆਂ ਨਾਲ ਇਕਰਾਰਨਾਮਾ ਨਾ ਹੋਣ ਕਾਰਨ ਪੰਜਾਬ ਦੀਆਂ 27,000 ਆਂਗਣਵਾੜੀ ਵਰਕਰ ਪੋਸ਼ਣ ਯੋਜਨਾਵਾਂ ਤੋਂ ਵਾਂਝੀਆਂ ਹਨ। ਇਸ ਯੋਜਨਾ ਤਹਿਤ ਸਾਰੀਆਂ ਵਰਕਰਾਂ ਨੂੰ ਸਰਕਾਰੀ ਮੋਬਾਈਲ ਫੋਨ ਦਿੱਤੇ ਜਾਂਦੇ ਹਨ ਤਾਂ ਜੋ ਲਾਭਪਾਤਰੀ ਆਨਲਾਈਨ ਲਾਭ ਪ੍ਰਾਪਤ ਕਰ ਸਕਣ। ਲਾਭ ਲਈ ਆਂਗਣਵਾੜੀ ਵਰਕਰਾਂ ਗਰਭਵਤੀ ਔਰਤਾਂ ਦਾ KYC ਕਰਦੀਆਂ ਹਨ। ਇਹ ਯੋਜਨਾ ਸਾਲ 2017 ਵਿੱਚ ਸ਼ੁਰੂ ਕੀਤੀ ਗਈ ਹੈ। ਮੋਬਾਈਲ ਫੋਨ ਦੀ ਜਾਇਜ਼ਤਾ 4 ਸਾਲਾਂ ਲਈ ਰੱਖੀ ਗਈ ਹੈ, ਜਿਸ ਅਨੁਸਾਰ ਪੰਜਾਬ ਦੀਆਂ ਵਰਕਰਾਂ ਦੋ ਵਾਰ ਮੋਬਾਈਲ ਫੋਨ ਪ੍ਰਾਪਤ ਕਰ ਸਕਦੀਆਂ ਸਨ, ਜੋ ਕਮਜ਼ੋਰ ਸਰਕਾਰੀ ਇੱਛਾ ਸ਼ਕਤੀ ਕਾਰਨ ਨਹੀਂ ਹੋ ਸਕਿਆ। ਮੋਬਾਈਲ ਫੋਨ ਦੀ ਸਮੱਸਿਆ ਕਾਰਨ ਆਂਗਣਵਾੜੀ ਵਰਕਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮਹਿਲਾ ਤੇ ਬਾਲ ਭਲਾਈ ਵਿਭਾਗ ਪੰਜਾਬ ਦੇ ਡਿਪਟੀ ਡਾਇਰੈਕਟਰ ਸੁਖਦੀਪ ਸਿੰਘ ਨੇ ਕਿਹਾ ਹੈ, 10 ਦਿਨਾਂ ਦੇ ਅੰਦਰ ਸੂਬੇ ਵਿੱਚ 28,515 ਸਰਕਾਰੀ ਮੋਬਾਈਲ ਫੋਨ ਵੰਡੇ ਜਾਣਗੇ। ਸਾਰਾ ਕੰਮ ਆਨਲਾਈਨ ਕਰਦੇ ਸਮੇਂ ਕੇਂਦਰ ਨੇ ਸਾਲ 2017 ਵਿੱਚ ਆਂਗਣਵਾੜੀ ਵਰਕਰਾਂ ਨੂੰ ਮੋਬਾਈਲ ਜਾਂ ਪੈਸੇ ਭੇਜਣ ਲਈ ਕਿਹਾ ਸੀ, ਜਿਸ ਵਿੱਚ 60% ਹਿੱਸਾ ਕੇਂਦਰ ਨੂੰ ਤੇ 40% ਪੰਜਾਬ ਨੂੰ ਦੇਣਾ ਸੀ। ਇਸ ਕਾਰਨ ਇਹ ਸਕੀਮ ਲਟਕਦੀ ਰਹੀ। ਪੰਜਾਬ ਵਿੱਚ ਆਰਥਿਕ ਤੌਰ ਤੇ ਕਮਜ਼ੋਰ ਆਂਗਣਵਾੜੀ ਵਰਕਰਾਂ ਨੂੰ ਮੋਬਾਈਲ ਤੋਂ ਬਿਨਾਂ ਆਨਲਾਈਨ ਕੰਮ ਕਰਨਾ ਮੁਸ਼ਕਲ ਹੋ ਰਿਹਾ ਹੈ। ਉਹ ਘਰੋਂ ਮੋਬਾਈਲ ਮੰਗ ਕੇ ਕੰਮ ਚਲਾ ਰਹੀਆਂ ਹਨ। ਇਸ ਸਕੀਮ ਤਹਿਤ ਗਰਭਵਤੀ ਔਰਤਾਂ ਨੂੰ ਪੌਸ਼ਟਿਕ ਭੋਜਨ ਦਿੱਤਾ ਜਾਂਦਾ ਹੈ ਤੇ ਜਣੇਪੇ ਤੋਂ ਬਾਅਦ ਖਾਤੇ ਵਿੱਚ ਨਕਦ ਸਹਾਇਤਾ ਦਿੱਤੀ ਜਾਂਦੀ ਹੈ, ਜਿਸ ਲਈ ਲਾਭਪਾਤਰੀ ਦਾ KYC mobile ਰਾਹੀਂ ਕਰਨਾ ਪੈਂਦਾ ਹੈ। ਜ਼ਿਲ੍ਹਾ ਮਹਿਲਾ ਤੇ ਬਾਲ ਭਲਾਈ ਵਿਭਾਗ ਦੇ ਅਧਿਕਾਰੀਆਂ ਤੋਂ ਕਈ ਵਾਰ ਮੋਬਾਈਲ ਨੰਬਰ ਮੰਗਣ ਦੇ ਬਾਵਜੂਦ ਕੋਈ ਸੁਣਵਾਈ ਨਹੀਂ ਹੋ ਰਹੀ। ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਵੀ ਦਿੱਤੇ ਗਏ ਹਨ। ਕੇਂਦਰ ਮੰਤਰੀ ਨਾਲ ਮੀਟਿੰਗ ਹੋਈ ਤਾਂ ਪਤਾ ਲੱਗਾ। 6 ਸਤੰਬਰ ਨੂੰ ਦਿੱਲੀ ਵਿੱਚ ਹੋਈ ਇੱਕ ਮੀਟਿੰਗ ਵਿੱਚ ਕੇਂਦਰੀ ਮੰਤਰੀ ਅੰਨਪੂਰਨਾ ਦੇਵੀ ਨਾਲ ਮੁਲਾਕਾਤ ਕੀਤੀ। ਉਹਨਾਂ ਨੇ ਸਾਰੇ ਸੂਬਿਆਂ ਨੂੰ ਮੋਬਾਈਲ ਫੋਨ ਮੁਹੱਈਆ ਕਰਵਾਉਣ ਬਾਰੇ ਜਾਣਕਾਰੀ ਦਿੱਤੀ। ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਨੂੰ 2018 ਵਿੱਚ ਤੇ ਹਰਿਆਣੇ ਨੂੰ 2023 ਵਿੱਚ ਮੋਬਾਈਲ ਫੋਨ ਮਿਲੇ। ਇਹ ਸਮੱਸਿਆ ਸਿਰਫ ਪੱਛਮੀ ਬੰਗਾਲ ਤੇ ਪੰਜਾਬ ਵਿੱਚ ਹੀ ਮੌਜੂਦ ਹੈ। ਜਦੋਂ ਸੂਬਾ ਸਰਕਾਰਾਂ ਮੋਬਾਈਲ ਕੰਪਨੀਆਂ ਨਾਲ ਇਕਰਾਰਨਾਮੇ ਕਰਦੀਆਂ ਹਨ ਤਾਂ ਕੇਂਦਰ ਸਰਕਾਰ ਆਪਣੇ ਹਿੱਸੇ ਦਾ 60% ਸਿੱਧਾ ਕੰਪਨੀਆਂ ਨੂੰ ਅਦਾ ਕਰਦੀ ਹੈ। ਪੰਜਾਬ ਸਰਕਾਰ ਦੋਵੇਂ ਵਾਰ ਮੋਬਾਈਲ ਕੰਪਨੀਆਂ ਨਾਲ ਇਕਰਾਰਨਾਮੇ ਤੇ ਦਸਤਖਤ ਕਰਨ ਵਿੱਚ ਅਸਫਲ ਰਹੇ। ਅੰਮ੍ਰਿਤਪਾਲ ਕੌਰ, ਖਜ਼ਾਨਚੀ, ਆਂਗਣਵਾੜੀ ਕਰਮਚਾਰੀ ਯੂਨੀਅਨ। ਪੋਸ਼ਣ ਮੋਬਾਈਲ ਯੋਜਨਾ ਕੀ ਹੈ? ਔਰਤਾਂ ਨੂੰ ਪੌਸ਼ਟਿਕ ਭੋਜਨ ਤੇ ਨਗਦ ਸਹਾਇਤਾ ਪ੍ਰਦਾਨ ਕਰਨ ਲਈ ਪੋਸ਼ਣ ਐਪ ਸ਼ੁਰੂ ਕੀਤੀ ਗਈ ਹੈ। ਇਹ ਸਕੀਮ 2017 ਵਿੱਚ ਸ਼ੁਰੂ ਕੀਤੀ ਗਈ ਹੈ। ਆਂਗਣਵਾੜੀ ਵਰਕਰਾਂ ਨੂੰ ਮੋਬਾਈਲ ਫੋਨ ਪ੍ਰਦਾਨ ਕੀਤੇ ਜਾਂਦੇ ਹਨ, ਜੋ ਹਰ 4 ਸਾਲਾਂ ਬਾਅਦ ਬਦਲੇ ਜਾਂਦੇ ਹਨ। ਹਰੇਕ ਮੋਬਾਈਲ ਫੋਨ ਦੀ ਕੀਮਤ ਪਹਿਲਾਂ 8000 ਨਿਰਧਾਰਤ ਕੀਤੀ ਗਈ ਸੀ, ਜਿਸ ਨੂੰ ਹੁਣ ਵਧਾ ਕੇ 11,800 ਰੁਪਈਆ ਕਰ ਦਿੱਤੀ ਗਈ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।